ਅਸੀਂ ਇਸ ਵੇਲੇ ਹੈਗੇ ਹਾਂ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਬਾਹਰ, ਜਿੱਥੇ ਅੱਜ ਖਾਸ ਤੌਰ ਤੇ ਕਮਿਊਨਿਟੀ ਨੂੰ ਇੱਕ ਵੱਡੀ ਸਫਲਤਾ ਜਿਹੜੀ ਹੈ ਹਾਸਲ ਹੋਈ ਹੈ ਅਤੇ ਖਾਸ ਤੌਰ ਤੇ ਜਿਹੜੀ ਗੁਰੂ ਘਰ ਦੇ ਬਾਹਰ ਸਟਰੀਟ ਹੈ, ਉਸ ਦਾ ਨਾਮ ਬਦਲ ਕੇ ਹੁਣ ਗੁਰੂ ਤੇਗ ਬਹਾਦਰ ਮਾਰਗ ਜਿਹੜਾ ਉਸ ਦਾ ਨਾਮ ਜਿਹੜਾ ਉਹ ਰੱਖਿਆ ਜਾਏਗਾ। ਨੌਵੇਂ ਪਾਤਸ਼ਾਹ ਦੇ ਨਾਮ ਦੇ ਉੱਤੇ ਇਹ ਜਿਹੜਾ ਸਟਰੀਟ ਦਾ ਨਾਮ ਜਿਹੜਾ ਉਹ ਰੱਖਿਆ ਗਿਆ। ਇੱਥੋਂ ਇੱਕ ਪਰੰਪਰਾ ਹੈਗੀ ਹੈ ਕਿ ਜਿਹੜੀ ਜਿੱਥੇ ਭਾਰੀ ਵਸੋਂ ਦੇ ਵਿੱਚ ਭਾਈਚਾਰਾ ਵਸਦਾ ਹੈ, ਉਹ ਆਪਣੀ ਮਰਜ਼ੀ ਦੇ ਨਾਲ ਜਿਹੜਾ ਇੱਕ ਰਿਕੁਐਸਟ ਕਰ ਸਕਦਾ ਇੱਥੋਂ ਦੇ ਪ੍ਰਸ਼ਾਸਨ ਨੂੰ ਅਤੇ ਉਸ ਮਾਰਗ ਜਿਹੜਾ ਵੀ ਉਹਨਾਂ ਦਾ ਹੁੰਦਾ ਹੈ, ਉਹ ਕਿਸੇ ਚ- ਵੱਡੀ ਸ਼ਖਸੀਅਤ ਦੇ ਨਾਮ ਦੇ ਉੱਤੇ, ਕਿਸੇ ਗੁਰੂ ਪੀਰ ਦੇ ਨਾਮ ਦੇ ਉੱਤੇ ਜਾਂ ਕਿਸੇ ਕਮਿਊਨਿਟੀ ਦੇ ਨਾਮ ਦੇ ਉੱਤੇ ਜਿਹੜਾ ਉਹ ਨਾਮ ਜਿਹੜਾ ਉਹ ਬਦਲੀ ਕੀਤਾ ਜਾ ਸਕਦਾ। ਇੱਥੇ ਇਹ ਪਰੰਪਰਾ ਜਿਹੜੀ ਆ ਅਮਰੀਕਾ ਨਿਊਯਾਰਕ ਦੇ ਵਿੱਚ ਹੈ। ਪਿਛਲੇ ਦਿਨਾਂ ਦੇ ਵਿੱਚ ਵੇਖਿਆ ਕਿ ਅਸੀਂ ਜਿਹੜੀ ਇੱਥੋਂ ਦੀ ਅ, ਖਾਸ ਤੌਰ ਤੇ ਇੱਕ ਸੌ ਇੱਕ ਐਵਨਿਊ ਹੈਗਾ, ਉਹਦਾ ਨਾਮ ਜਿਹੜਾ ਪੰਜਾਬ ਐਵਨਿਊ ਰੱਖਿਆ ਗਿਆ ਸੀ। ਅ, ਗੁ- ਅ, ਗੁਰਦੁਆਰਾ ਇੱਕ ਸੌ ਅਠਾਰਾਂ ਜਿਹੜਾ ਹੈਗਾ, ਉਹਦੇ ਵੀ ਸਟਰੀਟ ਦਾ ਨਾਮ ਬਦਲ ਕੇ ਜਿਹੜਾ ਉਹ ਕੀਤਾ ਗਿਆ ਸੀ। ਤੇ ਹੁਣ ਇਹ ਵੱਡੀ ਸਫਲਤਾ ਜਿਹੜੀ ਹੈ, ਕਿਉਂਕਿ ਇਸ ਇਲਾਕੇ ਨੂੰ ਮਿੰਨੀ ਪੰਜਾਬ ਦਾ ਨਾਮ ਜਿਹੜਾ ਦਿੱਤਾ ਗਿਆ ਤੇ ਮਿੰਨੀ ਪੰਜਾਬ ਦੇ ਵਿੱਚ ਸਾਡੇ ਭਾਈਚਾਰੇ ਦੇ ਹੱਥ ਇੱਕ ਹੋਰ ਸਫਲਤਾ ਲੱਗੀ ਹੈ ਤੇ ਅੱਜ ਇਸ ਸਟਰੀਟ ਦਾ ਨਾਮ ਜਿਹੜਾ ਹੈ ਨੌਵੇਂ ਪਾਤਸ਼ਾਹ ਦੇ ਨਾਮ ਦੇ ਉੱਤੇ ਜਿਹੜਾ ਉਹ ਰੱਖਿਆ ਗਿਆ। ਆਓ ਇਸ ਗੁਰੂ ਘਰ ਦੇ ਅਹੁਦੇਦਾਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਜਦੋਜਹਿਦ ਦੇ ਵਿੱਚ ਕਿੰਨਾ ਕੁ ਜਿਹੜਾ ਉਪਰਾਲਾ ਕਰਨਾ ਪਿਆ ਹੈ ਤੇ ਇਹ ਜਿਹੜੀ ਸਫਲਤਾ ਹਾਸਲ ਲੱਗੀ ਹੈ, ਇਹਦੇ ਨਾਲ ਜਿਹੜੀਆਂ ਸਾਡਾ ਆਉਣ ਵਾਲੀਆਂ ਕਮਿਊਨਿਟੀ ਹੈ ਇੱਥੇ ਜਾਂ ਆਉਣ ਵਾਲੀ ਜਿਹੜੀ ਭਾਈ- ਅਹ ਸਾਡੀ ਆਪਣੀ ਉਹ ਬੱਚੇ ਨੇ, ਉਹਨਾਂ ਨੂੰ ਕਿਸ ਤਰੀਕੇ ਨਾਲ ਹੀ ਵਿਰਸੇ ਦੇ ਨਾਲ ਜਿਹੜੇ ਉਹ ਜੋੜ ਸਕਾਂਗੇ।
ਬਹਾਦਰ ਧਰਮ ਧੁਜ ਹਰਤਾ ਤੁਰਕੰ ਮੋਰ, ਚਰਨ ਸ਼ਰਨ ਤਾਰਨ ਤਰਨ ਨਮੋ ਹੋਏ ਅਨਕੂਲ। ਐਸੇ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਬਾਰੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕਹੇ ਨੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੇ ਪੁਰਾਤਨ ਅਤੇ ਨਵੀਨ ਸਾਰੇ ਹੀ ਪ੍ਰਬੰਧਕ ਸੱਜਣਾ ਨੇ ਉੱਦਮ ਕੀਤਾ ਹੈ, ਜਿਹੜੀ ਗੁਰੂ ਘਰ ਦੇ ਨਾਲ ਲੱਗਦੀ ਰੋਡ ਹੈ, ਇਸ ਦਾ ਨਾਮ ਅੱਜ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਰੱਖਿਆ ਗਿਆ ਹੈ। ਜਿੱਥੇ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈਆਂ ਨੇ, ਉੱਥੇ ਸਾਰੀ ਸਿੱਖ ਕਮਿਊਨਿਟੀ ਨੂੰ ਵੀ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿੱਚ ਖੜ੍ਹੇ ਹਾਂ, ਜੋ ਆਪਾਂ ਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਜੋ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਤੇਗ ਬਹਾਦਰ ਮਹਾਰਾਜ ਦਾ ਨਾਂ ਤੇ ਸਟਰੀਟ ਦਾ ਨਾਮ, ਇੱਕ ਸੌ ਚੌਦਾਂ ਸਟਰੀਟ ਦਾ ਨਾਮ ਗੁਰੂ ਤੇਗ ਬਹਾਦਰ ਗੁਰੂ ਤੇਗ ਬਹਾਦਰ ਮਾਰਗ ਰੱਖਿਆ ਜਾ ਰਿਹਾ ਹੈ ਤੇ ਆਪ ਸੰਗਤਾਂ ਨੂੰ ਅਸੀਂ ਲੱਖ ਲੱਖ ਇਸ ਮੌਕੇ 'ਤੇ ਵਧਾਈ ਦਿੰਦੇ ਹਾਂ। ਸਾਰੇ ਮੇਰੇ ਵੀਰਾਂ ਨੇ ਬੜੇ ਲੰਮੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਸੀ ਤੇ ਉਹਨਾਂ ਨੇ ਅੱਜ ਉਹ ਰਾਤੀ ਮੀਟਿੰਗ ਸੀ, ਉਹ 'ਚ ਫੈਸਲਾ ਲਿਆ ਗਿਆ ਤੇ ਨਾਂ ਪਾਸ ਕਰਾ ਰਹੇ ਨੇ। ਜਲਦੀ ਤੋਂ ਜਲਦੀ ਹੀ ਉੱਥੇ ਬਾਹਰ ਇੱਕ ਸੌ ਚੌਦਾਂ ਸਟਰੀਟ ਦੇ ਨਾਂ ਦੇ ਕਾਰਨਰ 'ਤੇ, ਜਿੱਥੇ ਗੁਰਦੁਆਰਾ ਸਾਹਿਬ ਦਾ ਕਾਰਨਰ ਹੈ, ਇੱਕ ਸੌ ਇੱਕ, ਇੱਕ ਸੌ ਚੌਦਾਂ ਸਟਰੀਟ, ਉੱਥੇ ਨਾਂ ਤੇਗ ਬਹਾਦਰ ਸਿਮਰੀਏ, ਤੇਗ ਬਹਾਦਰ ਮਾਰਗ ਰੱਖਿਆ ਜਾਏਗਾ। ਤੇ ਆਪ ਸੰਗਤਾਂ ਨੂੰ ਅਸੀਂ ਔਰ ਜਿੰਨੇ ਮੇਰੇ ਵੀਰਾਂ ਨੇ ਕੋਸ਼ਿਸ਼ ਕੀਤੀ ਹੈ ਸਾਰਿਆਂ ਨੇ, ਅਸੀਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਰਦਾਸ ਕਰ ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਰਲ ਕੇ ਸੱਚੇ ਪਾਤਸ਼ਾਹ ਸਮੱਤ ਬਖਸ਼ੇ। ਇੱਦਾਂ ਦੇ ਕੰਮ ਆਪਾਂ ਨੂੰ ਕਰਨੇ ਚਾਹੀਦੇ ਗੁਰੂ ਘਰਾਂ 'ਚ।
ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਕਾਰਨਰ ਤੇ ਖੜਾਂਗੇ, ਇੱਕ ਪਾਸੇ ਪੰਜਾਬ ਵੇ ਹੋਏਗਾ, ਇੱਕ ਪਾਸੇ ਗੁਰੂ ਤੇਗ ਬਹਾਦਰ ਮਾਰਗ ਹੋਏਗਾ। ਤੋ ਇਹ ਸਾਡਾ ਇਤਿਹਾਸਕ ਪਲ ਨੇ ਜਿਹੜੇ ਰਹਿੰਦੀ ਦੁਨੀਆ ਤੱਕ ਰਹਿਣਗੇ। ਜਿਹੜਾ ਇੱਥੋਂ ਲੰਘੇਗਾ, ਜਿਹੜਾ ਵੇਖੇਗਾ, ਉਹ ਜ਼ਰੂਰ ਸਵਾਲ ਕਰੇਗਾ ਕਿ ਗੁਰੂ ਤੇਗ ਬਹਾਦਰ ਸਾਹਿਬ ਕੌਣ ਸਨ, ਤੇ ਉਹਦਾ ਜਵਾਬ ਫਿਰ ਇਹੀ ਹੋਏਗਾ ਕਿ ਉਹਨਾਂ ਨੇ ਸਰਬੱਤ ਦੇ ਭਲੇ ਲਈ, ਦੂਜੇ ਦੇ ਧਰਮ ਲਈ ਆਪਾ ਕੁਰਬਾਨ ਕੀਤਾ। ਤੋ ਐਸੇ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਇਹ ਬਹੁਤ ਵਧੀਆ ਕੰਮ ਕੀਤਾ ਗਿਆ। ਸਾਰੇ ਪ੍ਰਬੰਧਕਾਂ ਨੂੰ, ਸਾਰੀ ਸੰਗਤ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜਿਨ੍ਹਾਂ ਨੇ ਉਪਰਾਲਾ ਕੀਤਾ ਜੀ।
ਵੇਖੋ, ਆਪਾਂ ਕਾਫੀ ਲੰਮੇ ਸਮੇਂ ਤੋਂ ਇੱਥੇ ਵਿਦੇਸ਼ਾਂ 'ਚ ਰਹਿ ਰਹੇ ਹਾਂ ਤੇ ਸਾਡਾ ਹੀ ਜੋ ਪ੍ਰਿੰਸੀਪਲ ਨੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ, ਸਾਡੇ ਗੁਰੂਆਂ ਦੇ, ਉਹ ਪੂਰੀ ਦੁਨੀਆ ਲਈ ਸਾਂਝੇ ਨੇ। ਗੁਰਦੁਆਰਿਆਂ ਦੇ ਵਿੱਚ ਆਪਾਂ ਲੰਗਰ ਲਾਉਂਦੇ ਹਾਂ, ਜਿਹੜਾ ਮਰਜ਼ੀ ਆ ਕੇ ਛਕ ਸਕਦਾ ਹੈ। ਗੁਰਦੁਆਰਾ ਸਾਹਿਬ ਸਾਰਿਆਂ ਲਈ ਖੁੱਲ੍ਹੇ ਨੇ, ਤਾਂ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਭੇਦ ਜਾਂ ਵਿਤਕਰਾ ਨਹੀਂ ਕੀਤਾ ਜਾਂਦਾ। ਇਹ ਗੱਲ ਹੀ ਦੱਸਣ 'ਚ ਆਪਣੇ ਆਪ ਨੂੰ ਨਾ ਕਾਮਯਾਬ ਹੋਏ ਆ। ਜਿੰਨੀ ਵੱਡੇ ਜਿੰਨੇ ਵੱਡੇ ਪ੍ਰਿੰਸੀਪਲ ਨੇ, ਇਹਨਾਂ ਨੂੰ ਬਹੁਤ ਛੇਤੀ ਨਾਲ ਪ੍ਰਚਾਰਨਾ ਚਾਹੀਦਾ ਹੈ ਵਰਲਡ ਦੇ ਵਿੱਚ। ਤਾਂ ਚਲੋ, ਦੇਰ ਆਏ ਦਰੁਸਤ ਆਏ, ਕੋਸ਼ਿਸ਼ ਕਰ ਰਹੇ ਹਾਂ। ਜਿੱਦਾਂ ਜਿੱਦਾਂ ਹੁਣ ਆਪਣੇ ਬੰਦੇ ਪੋਲੀਟਿਕਸ 'ਚ ਆ ਰਹੇ ਹਨ, ਦਾਸ ਨੂੰ ਹਿਊਮਨ ਰਾਈਟ ਕਮਿਸ਼ਨਰ ਦਾ ਅਹੁਦਾ ਵੀ ਦਿੱਤਾ ਮੇਅਰ ਨੇ, ਤੇ ਕਮਿਊਨਿਟੀ ਕੋਡ ਨਾਈਨ 'ਚ ਤਕਰੀਬਨ ਪੰਦਰਾਂ ਸਾਲ ਤੋਂ ਮੈਂ ਨਾਲ ਮੇਰੇ ਹੋਰ ਆਪਣੇ ਪੰਜ ਸੱਤ ਸਿੰਘ ਨੇ ਜਿਹੜੇ ਸਰਵ ਕਰ ਰਹੇ ਨੇ, ਤੇ ਸਾਡੀ ਜਿਹੜੀ ਸਿੱਖਾਂ ਦੀ ਇੰਪੋਰਟੈਂਸ ਹੈ, ਅਸੀਂ ਉੱਥੇ ਗੱਲ ਕਰਦੇ ਹਾਂ। ਤੇ ਉਹਨਾਂ ਨਾਲ ਅਸੀਂ ਜ਼ਿਕਰ ਕੀਤਾ ਵੀ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ, ਇਹਨਾਂ ਨੇ ਸਾਡੇ ਵਾਸਤੇ ਤੇ ਕੀਤਾ, ਸਿੱਖਾਂ ਵਾਸਤੇ, ਪਰ ਉਹਨਾਂ ਆਪਣਾ ਜਾਨ ਦਾ ਬਲੀਦਾਨ ਦੂਜੇ ਧਰਮ ਨੂੰ ਸੇਵ ਕਰਨ ਵਾਸਤੇ ਦੇ ਦਿੱਤਾ, ਜੇ ਕਿ ਬੜੀ ਵੱਡੀ ਗੱਲ ਹੈ। ਕਿਉਂਕਿ ਇਹ ਜਦੋਂ ਆਪਾਂ ਇੱਦਾਂ ਦੀ ਗੱਲ ਦੱਸਦੇ ਹਾਂ ਤੇ ਇਹ ਲੋਕਾਂ ਨੂੰ ਵੀ ਵੀ ਯਾਰ ਆਪਣੇ ਘਰ ਲਈ ਜਾਂ ਆਪਣੇ ਧਰਮ ਲਈ ਤੇ ਲੋਕੀ ਦੇਖੇ ਨੇ ਕੁਰਬਾਨੀਆਂ ਕਰਦੇ, ਪਰ ਕਿਸੇ ਦੇ ਧਰਮ ਵਾਸਤੇ ਆਪਣੀ ਜਾਨ ਦੇ ਦੇਣੀ ਇਹ ਬੜੀ ਵੱਡੀ ਗੱਲ ਹੈ। ਤੇ ਇਹ ਇੱਕ ਬਹੁਤ ਵੱਡਾ ਸੰਦੇਸ਼ ਹੈ ਜੋ ਆਪਾਂ ਨੂੰ ਇਕੱਠੇ ਹੋਣ ਦੀ, ਇੱਕ ਦੂਜੇ ਨੂੰ ਲੋੜ ਵੇਲੇ ਖੜ੍ਹਨ ਦਾ ਸੰਦੇਸ਼ ਦਿੰਦਾ। ਜਾਂ ਅੱਜ ਕੱਲ੍ਹ ਜੋ ਵਰਲਡ 'ਤੇ ਆ ਰਿਹਾ, ਆਪਾਂ ਲੜਾਈਆਂ ਕਿਹੜੀ ਕਿਹੜੀ ਵੱਡੀਆਂ ਹੋ ਰਹੀਆਂ ਨੇ, ਧਰਮਾਂ ਦੀਆਂ ਲੜਾਈਆਂ ਹੋ ਰਹੀਆਂ ਆਪਸ ਵਿੱਚ, ਤੇ ਪੋਲੀਟਿਕਸ ਬੰਦੇ ਵੀ ਵੇਖੋ ਆਪਾਂ ਨੂੰ ਧਰਮ ਦੇ ਨਾਂ ਤੇ ਲੜਾ ਰਹੇ ਨੇ। ਤੇ ਇਹ ਸੁਚੇਤ ਹੋਣਾ ਚਾਹੀਦਾ ਵੀ ਜਿਹੜੇ ਧਰਮੀ ਲੋਕ ਹੋਏ ਨੇ ਜਾਂ ਗੁਰੂ ਹੋਏ ਨੇ, ਉਹ ਤੇ ਸੈਕਰੀਫਾਈਸ ਕਰਦੇ ਦੂਜਿਆਂ ਵਾਸਤੇ ਵੀ, ਤੇ ਅਸੀਂ ਉਹਦੇ ਪੈਰੋਕਾਰ ਹਾਂ, ਅਸੀਂ ਉਹਨਾਂ ਨੂੰ ਮੱਥਾ ਟੇਕਦੇ ਹਾਂ, ਤੇ ਸਾਨੂੰ ਵੀ ਉਹਨਾਂ ਦੇ ਪ੍ਰਿੰਸੀਪਲ ਫੋਲੋ ਕਰਨੇ ਚਾਹੀਦੇ ਹਨ। ਸੋ ਇਹ ਇਹ ਜੋ ਮੈਸੇਜ ਹੈ, ਜਦੋਂ ਗੁਰੂ ਤੇਗ ਬਹਾਦਰ ਮਾਰਗ ਦਾ ਸਾਈਨ ਲੱਗੇਗਾ ਬਾਹਰ, ਇਹ ਦੁਨੀਆ ਦਿਲਚਸਪ ਦੁਨੀਆ ਉੱਚੇ ਰਹਿਣਾ, ਸਾਡੀਆਂ ਆਉਣ ਵਾਲੀ ਜਨਰੇਸ਼ਨਾਂ ਜਾਂ ਸਾਡੇ ਬੱਚੇ ਜੋ ਹਨ ਉਹ ਦੱਸਣਗੇ ਵੀ ਗੁਰੂ ਤੇਗ, ਪੁੱਛਣਗੇ ਇੱਥੋਂ ਦੇ ਨੇਬਰਹੁੱਡ ਉਹਨਾਂ ਨੂੰ ਵੀ ਇਹ ਗੁਰੂ ਤੇਗ ਬਹਾਦਰ ਦੀ ਨਾਂ ਸੀਟ ਕੀ ਇਹਦੀ ਇੰਪੋਰਟੈਂਸ ਕੀ ਹੈ।
ਤਾਂ ਉਹ ਦੱਸਣਗੇ ਕਿ ਇਹਨਾਂ ਨੇ ਕੀ ਕੀਤਾ ਸੀ ਆਪਣੇ ਸਮੇਂ ਦੇ ਵਿੱਚ। ਇੱਕ ਬਹੁਤ ਵੱਡੀ ਐਗਜ਼ਾਮਪਲ ਹੈ। ਜਿੰਨੇ ਵੀ ਆਪਾਂ ਸਾਰੇ ਇਸ ਪਾਸੇ ਕੁਛ ਨਾ ਕੁਛ ਉਪਰਾਲਾ ਕੀਤਾ, ਦੂਜੇ ਸੰਸਥਾ ਵੀ ਸਾਡੇ ਗੁਰਦੁਆਰਿਆਂ ਦੀ, ਅਸੀਂ ਸਾਰੇ ਧੰਨਵਾਦੀ ਹਾਂ। ਆਪਾਂ ਨੂੰ ਜਿੰਨਾ ਵੀ ਹੋ ਸਕੇ ਆਪਣੇ ਧਰਮ ਦੇ ਪ੍ਰਚਾਰ ਇਸ ਤਰ੍ਹਾਂ ਹੀ ਕਰਨਾ ਚਾਹੀਦਾ ਹੈ, ਅੰਦਰ ਵੀ ਕਰਨਾ ਚਾਹੀਦਾ, ਬਾਹਰ ਵੀ ਕਰਨਾ ਚਾਹੀਦਾ, ਜਿੱਥੇ ਵੀ ਹੋ ਸਕੇ, ਤਾਂ ਜੋ ਸਾਡਾ ਜੋ ਆਪਸੀ ਭਾਈਚਾਰਾ ਹੋਰ ਸਟਰੋਂਗ ਹੋਵੇ, ਸਾਡਾ ਬੱਚਿਆਂ ਦਾ ਫਿਊਚਰ ਹੋਰ ਬ੍ਰਾਈਟ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਪ੍ਰਬੰਧਕਾਂ ਨੂੰ, ਜਿਨ੍ਹਾਂ ਨੇ ਇਹ ਕੋਸ਼ਿਸ਼ਾਂ ਕੀਤੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨਵਾਦ ਕਰਦੇ ਹਾਂ ਇੱਥੋਂ ਦੀ ਗੌਰਮੈਂਟ ਦਾ, ਜਿਨ੍ਹਾਂ ਨੇ ਸਾਨੂੰ ਇਹ ਨਾਮ ਯੂਜ਼ ਕਰਨ ਲਈ ਦਿੱਤਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸੇ ਮਕਸਦ ਨੂੰ ਲੈ ਕੇ, ਜਿੱਥੇ ਉਹਨੇ ਪੂਰੇ ਲੁਕਾਈ ਨੂੰ ਇੱਕ ਸਮਝਿਆ ਤੇ ਉਹ ਦੂਸਰੀ ਲੁਕਾਈ ਲਈ ਆਪਣਾ ਜਿਹੜਾ ਬਲੀਦਾਨ ਦੇ ਦਿੱਤਾ, ਤੇ ਅੱਜ ਅਸੀਂ ਬਹੁਤ ਖੁਸ਼ ਹਾਂ ਕਿ ਉਹਨਾਂ ਦੇ ਨਾਂ ਤੇ ਇਹ ਜੋ ਸਾਡੀ ਸਟਰੀਟ ਹੈ, ਸਾਡੀ ਗਲੀ ਹੈ ਜਿਹੜੀ ਇੱਕ ਸੌ ਚੌਦਾਂ ਸਟਰੀਟ, ਇਸ ਦਾ ਨਾਂ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਤੇਗ ਬਹਾਦਰ ਮਾਰਗ ਰੱਖਿਆ ਗਿਆ ਹੈ। ਮੈਂ ਜਿਹੜੇ ਜਿਹੜੇ ਵੀ ਮੇਰੇ ਵੀਰਾਂ ਨੇ ਇਸ ਦੇ ਵਿੱਚ ਕੰਮ ਕੀਤਾ ਹੈ, ਮੈਂ ਸਭ ਨੂੰ ਵਧਾਈ ਦਿੰਦਾ ਹਾਂ। ਸਿੱਖਾਂ ਦੇ ਕਾਰਜ ਹਨ, ਸਾਡੇ ਗੁਰੂ ਸਾਹਿਬਾਨ ਦੇ ਕਾਰਜ ਹਨ, ਉਹਨਾਂ ਨੂੰ ਗੁਰੂ ਮਹਾਰਾਜ ਆਪਣੀ ਬਖਸ਼ਿਸ਼ ਰਾਹੀਂ ਸਾਡੇ ਕੋਲ ਕਰਵਾਵੇ।
ਤੇ ਮੈਂ ਸਾਰੀ ਸੰਗਤ ਦਾ ਤੇ ਜਿਨ੍ਹਾਂ ਵੀਰਾਂ ਨੇ ਐਫਰਟ ਕਰਕੇ ਇਹ ਸਟਰੀਟ ਦਾ ਨਾਂ ਚੇਂਜ ਕਰਨਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮੈਂ ਵਾਹਿਗੁਰੂ ਅਰਦਾਸ ਕਰਦਾ ਹਾਂ, ਸਿੱਖ ਧਰਮ ਨੂੰ ਇਸ ਤੇ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਗੁਰਦੁਆਰਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਵਿਖੇ ਬੜੇ ਮਾਣ ਤੇ ਸਤਿਕਾਰ ਨਾਲ ਸਾਡੇ ਮੈਨੇਜਮੈਂਟ ਵੱਲੋਂ ਉਪਰਾਲਾ ਕੀਤਾ ਗਿਆ ਹੈ ਤੇ ਗੁਰੂ ਤੇਗ ਬਹਾਦਰ ਮਾਰਗ ਦਾ ਨਾਮ ਇੱਕ ਸੌ ਚੌਦਾਂ ਸਟਰੀਟ ਦਾ ਰੱਖਿਆ ਗਿਆ ਹੈ। ਗੁਰੂ ਰਹਿਮਤ ਬਖਸ਼ਿਸ਼ ਕਰਨ, ਸਮੁੱਚੇ ਜਗਤ ਨੂੰ ਮਾਣ ਹੋਣਾ ਚਾਹੀਦਾ ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਦੀ ਮੈਨੇਜਮੈਂਟ ਤੇ ਅਤੇ ਗੁਰੂ ਘਰ ਤੇ। ਬਾਬਾ ਮੱਖਣ ਸ਼ਾਹ ਲੁਬਾਣਾ ਸਿੱਖ ਸੈਂਟਰ ਇੱਕ ਮਹਾਨ ਜੀਵਨ ਦੇਣ ਵਾਲਾ ਦਾਤਾ ਹੈ। ਇਸ ਦਰਬਾਰ ਵਿੱਚ ਜਦੋਂ ਝੁਕਦੇ ਹਾਂ, ਸਾਡੀਆਂ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ। ਇਹ ਭਰਮ ਸਾਡਾ ਤਿਆਗ ਦਿਓ ਤੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀ ਭਰਿਆ ਕਰੋ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਹੈ। ਸਤਿਗੁਰੂ ਚੜ੍ਹਦੀ ਕਲਾ ਵਾਲਾ ਬਖਸ਼ੇ ਜੀਵਨ, ਇਸੇ ਤਰ੍ਹਾਂ ਸੰਗਤਾਂ ਨੂੰ ਪ੍ਰੇਰਣਾ ਬਖਸ਼ਦਾ ਰਹੇ। ਤੇ।